Pb91news twenty-four ਤੋਂ ਸਾਹਨੇਵਾਲ ਤੋਂ ਸੋਨੂ ਭਾਟੀਆ। ਅੱਜ ਆਪਾਂ ਸਾਹਨੇਵਾਲ ਪਹੁੰਚੇ ਹਾਂ, ਦੇਖਦੇ ਹਾਂ ਵੀ ਸਾਹਨੇਵਾਲ ਦਾ ਦ੍ਰਿਸ਼ ਜੋ ਕ- ਕਿਸਾਨ ਬੰਦੀਆਂ ਨੇ ਧਰਨੇ ਦੀ ਕਾਲ ਦਿੱਤੀ ਸੀ ਜਾਂ ਬੰਦ ਦੀ ਕਾਲ ਦਿੱਤੀ, ਭਾਰਤ ਬੰਦ ਦੀ ਕਾਲ ਦਿੱਤੀ, ਉਹਦਾ ਸਾਹਨੇਵਾਲ ਤੇ ਕੋਈ ਖਾਸ ਅਸਰ ਨਹੀਂ ਹੋਇਆ। ਬਿਲਕੁਲ ਕਾਲ ਫੇਲ ਰਹੀ ਆ। ਸਾਹਨੇਵਾਲ ਦੇ ਵਿੱਚ ਉਵੇਂ ਮਾਰਕੀਟਾਂ ਖੁੱਲੀਆਂ ਨੇ, ਪੁਲਿਸ ਕਰਮਚਾਰੀ ਵੀ ਤੈਨਾਤ ਨੇ ਆਪਣੀ ਡਿਊਟੀ ਦੇ ਉੱਤੇ। ਤੇ ਇਹ ਕੁਹਾੜਾ ਰੋਡ ਆ, ਕੁਹਾੜਾ ਰੋਡ ਦੀ ਵੀ ਦ੍ਰਿਸ਼ ਦਿਖਾਵਾਂਗਾ। ਸਰਹੰਦ ਨੂੰ ਜਾਣ ਵਾਲੀਆਂ, ਖੰਨੇ ਨੂੰ ਜਾਣ ਵਾਲੀਆਂ ਬੱਸਾਂ ਵੀ, ਆਪਣੇ ਵਾਹੀਕਲ ਵੀ ਉਵੇਂ ਚੱਲ ਰਹੇ ਨੇ ਤੇ ਇਸ ਚੀਜ਼ ਦਾ ਕੋਈ ਖਾਸ ਅਸਰ ਸਾਹਨੇਵਾਲ ਤੇ ਹੋਇਆ ਨਹੀਂ। ਨਾਲ ਦੇ ਪਿੰਡਾਂ ਦੇ ਵਿੱਚ ਜਿਵੇਂ ਕਿ ਡੇ- ਅ, ਡੇਹਲੋਂ ਲਾ ਲਓ, ਅ, ਪੈਲ ਲਾ ਲਓ, ਦੋਰਾਹਾ ਲਾ ਲਓ, ਤ- ਅ, ਤਮਾਮ ਇਹ ਏਰੀਏ ਬੰਦ ਰਹੇ ਨੇ, ਧਰਨੇ ਦੀ ਅਸਰ ਹੋਇਆ ਦੇਖਣ ਨੂੰ ਮਿਲਿਆ, ਪਰ ਸਾਹਨੇਵਾਲ ਕਿਤੇ ਵੀ ਦੇਖਣ ਦਾ ਕੋਈ ਅਸਰ ਨਹੀਂ ਹੋਇਆ। ਉਵੇਂ ਹੀ ਦੁਕਾਨਾਂ ਖੁੱਲੀਆਂ ਨੇ, ਉਵੇਂ ਮਾਰਕੀਟਾਂ ਖੁੱਲੀਆਂ ਨੇ। ਸਾਹਨੇਵਾਲ ਚੌਂਕ ਦੇ ਵਿਚਾਲੇ ਖੜੇ ਆ, ਜਿੱਥੇ ਕਿ ਆਵਾਜਾਈ ਦੀ ਰਫ਼ਤਾਰ ਉਵੇਂ ਚੱਲ ਰਹੀ ਆ। ਆਓ ਤੁਹਾਨੂੰ ਹੁਣ ਡੇਹਲੋਂ ਰੋਡ ਦੇ ਉੱਤੇ ਵੀ ਲੈ ਕੇ ਜਾਵਾਂਗੇ, ਜਿੱਥੇ ਕਿ ਤਮਾਮ ਮਾਰਕੀਟਾਂ ਖੁੱਲੀਆਂ ਨੇ। ਕਿਸਾਨ ਜਥੇਬੰਦੀਆਂ ਵੱਲੋਂ ਭਾਰਤ ਕਾਲ ਬੰਦ ਦਾ ਕੋਈ ਅਸਰ ਸਾਹਨੇਵਾਲ ਦੇ ਉੱਤੇ ਨਹੀਂ ਦਿਖਾਈ ਦਿੱਤਾ। ਬਿਲਕੁਲ ਸਾਹਨੇਵਾਲ ਫਲੋਪ ਰਿਹਾ ਭਾਰਤ ਬੰਦ ਕਾਲ ਦਾ ਅਸਰ। ਉਸ ਤਰ੍ਹਾਂ ਹੀ ਰੋਜ਼ ਦੀ ਤਰ੍ਹਾਂ ਆਵਾਜਾਈ ਚੱਲ ਰਹੀ ਆ। ਹਾਂ, ਕੈਮਰਾਮੈਨ ਨੂੰ ਕਹੂੰਗਾ ਆਓ ਆਪਾਂ ਡੇਹਲੋਂ ਰੋਡ ਨੂੰ ਚੱਲਦੇ ਹਾਂ, ਥੋੜਾ ਜਿਹਾ ਡੇਹਲੋਂ ਰੋਡ ਦਾ ਵੀ ਦ੍ਰਿਸ਼ ਦਿਖਾਵੇ ਕੈਮਰਾ। ਡੇਹਲੋਂ ਰੋਡ ਦੀ ਮਾਰਕੀਟ ਆ, ਡੇਹਲੋਂ ਰੋਡ ਦੀ ਮਾਰਕੀਟ ਵੀ ਤੁਹਾਨੂੰ ਦਿਖਾਉਂਦੇ ਆ। ਤਮਾਮ ਦੁਕਾਨਾਂ ਚੌਂਕ ਤੋਂ ਲੈ ਕੇ, ਦਰਵਾਜ਼ੇ ਤੋਂ ਲੈ ਕੇ ਡੇਹਲੋਂ ਰੋਡ ਤੱਕ ਸਾਰਾ ਡੇਹਲੋਂ ਰੋਡ ਖੁੱਲਾ, ਸਾਹਨੇਵਾਲ ਵੀ ਖੁੱਲਾ। ਕੋਈ ਭਾਰਤ ਬੰਦ ਦਾ ਸਾਹਨੇਵਾਲ ਤੋਂ ਬਿਲਕੁਲ ਫਲੋਪ ਰਿਹਾ, ਕੋਈ ਭਾਰਤ ਬੰਦ ਦਾ ਅਸਰ ਨਹੀਂ ਹੋਇਆ, ਕਾਲ ਫਲੋਪ ਰਹੀ। ਅੱਗੇ ਵੀ ਕੈਮਰਾਮੈਨ ਨੂੰ ਕਹੂੰਗਾ ਅੱਗੇ ਵੀ ਕੈਮਰਾ ਮਾਰੇ, ਦੂਰ ਤੱਕ ਨ- ਨਜ਼ਰ ਜਾਣੀ ਚਾਹੀਦੀ ਆ। ਦੇਖਦੇ ਰਹੋ Pb91news twenty-four ਤੋਂ ਸੋਨੂ ਭਾਟੀਆ, ਕੈਮਰਾਮੈਨ ਸੁਖਦੇਵ ਦੇ ਨਾਲ।